ਹਾਂਜੀ ਦੋਸਤੋ, ਆ ਵੀਰ ਰਤਗੇ ਤੋਂ, ਇਸ ਵੀਰ ਨੇ ਮੈਂਸ ਵੇਚਣ। ਚੱਟ ਲਾ। ਹਾਂ, ਚੱਟ ਚੱਟ ਇਹਨੂੰ ਚੱਟ। ਆ ਵੀ ਆਪਣਾ ਬਲੌਗਰ ਚਾਹ ਪਾ ਕੇ ਦਿੰਦਾ, ਸੇਵਾ ਵੀ ਕਰਦਾ ਕਈ ਵਾਰ। ਤੇ ਐਤਕੀ ਤੰਬੂ ਜੇ ਲਾਏ ਨੇ, ਗੱਲਬਾਤ ਠੀਕ ਹੈਗੀ। ਇਹ ਕਹਿੰਦਾ ਕੱਟੀ ਰੂਸ਼ੀ ਹੈ ਇਹ, ਕੋਈ ਹੋਊਗੀ ਨਸਲ, ਪਤਾ ਨਹੀਂ ਕੋਈ ਨਾਂ ਹੀ ਰੱਖਿਆ। ਇਹ ਚੌੜ ਚ ਪੈ ਗਏ ਭਾਈ ਇਹ ਵੀਰ। ਇਹ ਗੱਲਬਾਤ ਸੌਦੇ ਦੀ ਕਰਦੇ ਆ। ਆਜੋ ਤੁਹਾਡੀ ਪਰਚੀ ਕਟਾ ਕੇ ਭਾਈ ਤੇ ਦੇਖ। ਹਾਂਜੀ ਦੋਸਤੋ, ਪਿੰਡ ਝੋਰੜ ਰੋਹੀ ਪਸ਼ੂਆਂ ਦਾ ਮੇਲਾ ਪੰਜਵਾਂ, ਤੜਕੇ ਦੇ ਵੱਜੇ ਨੇ 11 ਤੇ ਰੌਣਕ ਚੰਗੀ ਲੱਗੀ ਹੋਈ ਅੱਜ ਵੀ। ਤੇ ਐਤਕੀ ਤੁਹਾਨੂੰ ਆਹ ਬੰਬੂ ਜੇ ਮਾਲਾ, ਮੇਰਾ ਕਹਿਣ ਦਾ ਭਾਵ ਹੈ ਤੰਬੂ ਜੇ, ਐਤਕੀ ਤੰਬੂ ਲਾਤੇ ਭਾਈ ਇੱਥੇ। ਆਹ ਝੁੰਬੀਆਂ ਜੀਆਂ ਘੈਂਟ ਲੱਗਦੀ ਹੈ ਗੱਲਬਾਤ ਹੈ ਨਾ, ਬਹੁਤ ਸੋਹਣੇ ਲੱਗਦੇ ਨੇ। ਇਹਦੇ ਨਾਲ ਲੁੱਕ ਜੀ ਬਣ ਗਈ ਖੈਰ, ਘੈਂਟ ਆ। ਐਤਕੀ ਰੌਣਕ ਵੀ ਚੰਗੀ ਹੈ, ਪਸ਼ੂ ਸੋਹਣੇ ਆਏ ਨੇ, ਪੰਜਵਾਂ ਮੇਲਾ। ਤੇ ਭਾਈ ਸਵਾਗਤ ਕਰਦੇ ਨੇ ਤੁਹਾਡਾ ਬਲੌਗ ਨੂੰ ਟੱਚ ਕਰਨ ਖਾਤਰ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਫਿਰ ਬਣੇ ਰਹੋ, ਦੇਖਦੇ ਹਾਂ ਕੋਈ ਦਿਖਾਉਣੇ ਆ ਤੁਹਾਨੂੰ ਐਤਕੀ ਝੱਟ ਸੌਦਿਆਂ ਦੇ, ਗਾਂਆਂ ਦੇ, ਮੈਸਾਂ ਦੇ। ਨਵੇਂ ਬੰਦੇ ਆਏ ਨੇ, ਵਪਾਰੀ ਆਏ ਨੇ। ਤੇ ਇੱਧਰ ਕਾਊਂਟਰ ਲਾ ਰੱਖਿਆ ਵੀਰਾਂ ਨੇ ਐਤਕੀ ਫੇਰ ਢੋਲੀਆਂ ਵਾਲਾ ਕੰਮ ਜਾਰੀ ਹੈਗਾ। ਕਿਹੜਾ ਬੰਦਾ ਪਸ਼ੂ ਲੈਂਦਾ ਹੈ ਜਾਂ ਵੇਚਦਾ, ਉਹਨੂੰ ਗਿਫਟ ਦਿੱਤਾ ਜਾਂਦਾ ਹੈਗਾ। ਆ ਕੋਈ ਵੀਰ ਇਹਨਾਂ ਦੀ ਇਹ ਵੀਡੀਓ ਬਣਾਈ ਜਾਂਦਾ ਹੈ। ਤਾਂ ਰੌਣਕ ਚੰਗੀ ਲੱਗੀ ਹੋਈ ਹੈ ਖੈਰ ਇੱਥੇ, ਤੇ ਦਿਖਾਉਣੇ ਆ ਤੁਹਾਨੂੰ। ਅੱਗੇ ਟੈਂਟ ਹੁੰਦੇ ਸੀ ਆਏ ਗੇੜੇ, ਖੈਰ ਐਤਕੀ ਤੰਬੂ ਲਾਤੇ। ਪਾਣੀ ਦਾ, ਲੰਗਰ ਦਾ ਇੰਤਜ਼ਾਮ ਸਾਰਾ ਹੈਗਾ ਇੱਥੇ। ਤੁਹਾਨੂੰ ਆਏ ਗੇੜੇ ਦਿਖਾਉਣੇ ਹੈਗੇ। ਤੁਸੀਂ ਲੰਗਰ ਵੀ ਛਕ ਸਕਦੇ ਹੋ ਇੱਥੇ। ਲੰਗਰ ਦਾ ਪ੍ਰਬੰਧ ਹੈਗਾ ਇੱਥੇ ਸਾਰੇ ਭਰਾਵਾਂ ਵੱਲੋਂ, ਇਹਨਾਂ ਦੇ ਮੇਲੇ ਦੇ ਪ੍ਰਬੰਧਕਾਂ ਵੱਲੋਂ ਲੰਗਰ, ਚਾਹ, ਕੈਂਪਰਾਂ ਦੇ ਵਿੱਚ ਪਾਣੀ ਠੰਡਾ, ਤੇ ਤੁਸੀਂ ਲੰਗਰ ਛਕ ਸਕਦੇ ਹੋਗੇ। ਛਕੀ ਵੀ ਜਾਂਦੇ ਆ ਵੀਰ ਖਾਰਾ। ਬਾਕੀ ਦਿਖਾਉਣੇ ਆ ਤੁਹਾਨੂੰ ਸੌਦੇ ਹੁੰਦੇ ਕਿਵੇਂ, ਗੱਲਬਾਤ ਬਣਦੀ ਹੈਗੀ। ਤੋਕੜਾਂ, ਸੱਜਰਾਂ, ਗਾਂਆਂ, ਬਾਕੀ ਆਪੋ ਆਪਦੀ ਪਸੰਦ ਹੁੰਦੀ ਹੈਗੀ। ਮੈਸਾਂ ਭਈ ਬਹੁਤ ਸੋਹਣੀਆਂ ਆਈਆਂ ਨੇ, ਉਹ ਪਰਾਂ ਖੜੀਆਂ ਨੇ, ਦਿਖਾਉਣੇ ਆ ਤੁਹਾਨੂੰ। ਤੇ ਐਤਕੀ ਤੰਬੂ ਜੇ ਲਾਏ ਨੇ, ਗੱਲਬਾਤ ਠੀਕ ਹੈਗੀ। ਇਹਦਾ ਬੱਚਾ ਦੇਖੋ ਕਿਹੋ ਜਿਹਾ ਨਾ ਪੂਰਾ ਜਿਹਾ। ਕਿਹੜਾ? ਰੂਸ਼ੀ? ਇਹ ਬਾਈ ਇਹਨੇ ਕਹਿੰਦਾ ਕੱਟੀ ਰੂਸ਼ੀ ਹੈ ਇਹ। ਕੋਈ ਹੋਊਗੀ ਨਸਲ, ਪਤਾ ਨਹੀਂ ਕੋਈ ਨਾਂ ਹੀ ਰੱਖਿਆ ਇਹਨੇ ਕਿ ਇਦਾਂ ਹੀ ਕਹਿੰਦਾ ਇਹ।
ਟੀਕਾ ਕਰਵਾਇਆ ਸੀ ਇਹਨੇ ਅਮਰੀਕਾ।
ਰੂਸ਼ੀ ਦਾ?
ਹਾਂ, ਅਮਰੀਕਾ।
ਅਮਰੀਕਾ ਚ ਬੁਲਾ ਕੇ ਡਾਕਟਰ?
ਹਾਂ, ਰੂਸ।
ਰੂਸ ਦਾ ਟੀਕਾ ਭਰਵਾਇਆ ਭਰਾਵਾ, ਹੋਰ ਹੀ ਹੈ ਨਾ ਇਹ। ਨਾ ਕਾਲੀ, ਨਾ ਖਾਕੀ, ਨਾ ਲਾਲ, ਨਾ ਹਰੀ। ਸੋਹਣੀ ਹੈ ਖਰਾ।
ਰੱਖਣੀ ਪਊਗੀ ਆਪਾਂ ਨੂੰ।
ਤੇ ਗੱਲਬਾਤ ਠੀਕ ਹੈ ਖੈਰ, ਰੌਣਕ ਲੱਗੀ ਹੈਗੀ। ਗਾਂਗਾਂ ਵੀ ਖੜੀਆਂ ਹੈਗੀਆਂ ਖੈਰ। ਇੱਥੇ ਤਾਂ ਲੱਗਦਾ ਖੁੱਭ ਗਿਆ ਸੀ ਨਾ ਕੁਛ। ਊਂ ਨਾ ਕਿਤੇ ਆਹ ਸਿੰਗਾਂ ਤੇ ਚੱਕ ਲਏ। ਇਹਦੇ ਤਾਂ ਦੋ ਸੰਗਲ ਪਾ ਰੱਖੇ, ਪਤਾ ਨਹੀਂ ਬਾਹਲੀ ਧੜਕਣ ਇਹ। ਸੋਹਣੀਆਂ ਮੈਸਾਂ ਆਈਆਂ ਖੈਰ। ਬਹੁਤ ਸੋਹਣੀਆਂ ਮੈਸਾਂ ਖੜੀਆਂ, ਸਾਰੀਆਂ ਤਾਜ਼ੀਆਂ ਭਾਈ। ਕਿਵੇਂ ਪਸੰਦ ਲੱਗਦੀ ਹੈ ਤੁਹਾਨੂੰ, ਲੈ ਸਕਦੇ ਹੋ। ਗਾਂਗਾਂ ਹੈਗੀਆਂ ਅਮਰੀਕਨਾਂ, ਤਾਜ਼ੇ ਪਸ਼ੂ। ਐਤਕੀ ਤੰਬੂ ਲਾਏ ਹੋਏ ਨੇ, ਤੰਬੂਆਂ ਨਾਲ ਗੱਲਬਾਤ ਅੱਡ ਦਿੰਦੀ ਹੈ। ਅੱਗੇ ਆਏ ਕਿਹੜੇ ਟੈਂਟ ਲਾਉਂਦੇ ਸੀ ਵੀਰ, ਤੇ ਐਤਕੀ ਪੰਜਵੇਂ ਮੇਲੇ ਤੇ ਭਾਈ ਤੰਬੂ ਲਾਏ ਨੇ। ਤੇ ਆਹ ਮੈਂਸ ਦੇ ਸਿੰਗ ਦੇਖੋ ਕਿਵੇਂ ਹੈ ਨਾ। ਇਹ ਮੈਂਸ ਦੇ ਸਿੰਗ ਆਏ ਕਿ 35 ਘਰਾਂ ਦੀਆਂ ਲਾਈਟਾਂ ਹੁੰਦੀਆਂ, ਆਪੋ ਆਪਦੀ ਨਸਲ ਹੁੰਦੀ ਹੈ ਖੈਰ ਇਹ। ਆਹ ਨਸਲ ਦੇ ਪਸ਼ੂ ਨੇ ਸਾਰੇ। ਇਧਰ ਆ ਗੱਭਰੂ ਜਵਾਨ ਕਟੜੋ ਖੜਾ ਹੈ। ਕੱਟਾ ਦੇਖੋ ਕਿੰਨਾ ਘੈਂਟ ਹੈ ਇਹ। ਰੇਤਾ ਜਿਹਾ ਪਾ ਰੱਖਿਆ ਪੱਟੂ ਨੇ, ਪਤਾ ਨਹੀਂ ਤਾਂ ਲਿਟ ਕੇ ਹਟਿਆ ਇਹ ਖੈਰ। ਇੱਥੇ ਰੇਤਾ ਚੰਗਾ ਠੰਡਾ ਹੈਗਾ, ਬੈਠਣ ਨੂੰ ਮੱਲੋ ਮੱਲੀ ਜੀ ਕਰਦਾ ਪਸ਼ੂਆਂ ਦਾ। ਤੇ ਚੰਗੀ ਗੱਲਬਾਤ ਆ, ਸੋਹਣੇ ਪਸ਼ੂ ਲਿਆਂਦੇ ਨੇ, ਬਹੁਤ ਵਧੀਆ ਹੈਗੇ ਨੇ। ਬਹੁਤ ਸੋਹਣੀਆਂ ਮੈਸਾਂ ਲਿਆਂਦੀਆਂ ਨੇ, ਸ਼ਿੰਗਾਰ ਕੇ ਐਂ ਖੜਾਤੀਆਂ ਕਿਵੇਂ ਏਜੰਸੀ 'ਚ ਨਹੀਂ ਖੜਾਉਂਦੇ ਹੁੰਦੇ ਮੋਟਰਸਾਈਕਲ। ਹਾਂ ਹਾਂ ਭਾਈ, ਕੀ ਹਾਲ ਹੈ? ਠੀਕ ਹੈ ਭਾਈ। ਲਿਆਂਦੀ ਹੈ ਮੈਸ ਕੋਈ? ਆਹ ਭਾਈ ਮੁੰਡੇ ਦੀ ਮੈਸ ਹੈਗੀ, ਕਿਆ ਬਾਤ ਹੈ, ਖੈਰ ਠੀਕ ਹੈ, ਸੋਹਣੀ ਲੱਗਦੀ ਹੈਗੀ। ਤੇ ਤਾਜੀ ਹੈ ਕਿ ਆਹ ਇਹਦਾ ਕਟੜੋ? ਆ ਭਾਈ ਇਹਦਾ ਮੁੰਡਾ ਹੈਗਾ। ਇਹਦਾ ਥੋੜਾ ਜਿਹਾ ਪੱਟੂ ਵੱਡਾ ਨਹੀਂ ਹੋ ਗਿਆ ਥੋੜਾ ਜਿਹਾ ਯਾਰ। ਇਹ ਤੋਕੜ ਹੈਗੀ, ਦੁੱਧ ਦਿੰਦੀ ਹੈ ਇਹ? 4 ਮਹੀਨਿਆਂ ਦੀ ਗੱਭ ਹੈ। ਦੁੱਧ ਕੈ ਲੀਟਰ ਦਿੰਦੀ ਆ ਹੁਣ? ਡਿਮਾਂਡ ਮੌਕੇ ਦੀ। ਚੱਲ ਕਰਦੇ ਤੇਰੇ ਨਾਲ ਵੀ ਗੱਲਬਾਤ, ਵਿਕਾਉਣੇ ਤੇਰੀ ਮੈਂਸ। ਹਾਂ, ਆਹ ਦੇਖੋ ਭਾਈ, ਤਾਜੀ ਮੈਂਸ ਇੱਕ ਬਹੁਤ ਸੋਹਣੀ ਹੈ, ਝੋਟੀ ਪਹਿਲਾਂ ਲੱਗਦੀ ਹੈ ਖੈਰ। ਬਹੁਤ ਸੋਹਣਾ ਕੱਦ ਕਾਠ, ਸਰੀਰ ਚੰਗਾ ਹੈ। ਆ ਬੱਚਾ ਹੈ ਭਾਈ ਇਹਦਾ। ਪਿੰਡ ਝੋਰੜ ਰੋਹੀ ਪੰਜਵਾਂ ਮੇਲਾ ਭਾਈ, ਸ਼ਾਨਦਾਰ। ਐਤਕੀ ਤੰਬੂ ਲਾਏ ਨੇ। ਅੱਗੇ ਆਏ ਜਿਹੜੇ ਵੀਰ ਟੈਂਟ ਲਾਉਂਦੇ ਸੀ, ਤੰਬੂਆਂ ਦੀ ਗੱਲਬਾਤ ਅਲੱਗ ਦਿੰਦੀ ਹੈ ਖੈਰ। ਤਾਂ ਫਿਰ ਤੁਹਾਨੂੰ ਮਿਲਦੇ ਆ ਸੌਦਿਆਂ ਤੇ ਅਸੀਂ। ਹਾਂਜੀ ਭਾਈ, ਆ ਸੱਤੀ ਵੀਰ ਆਪਣੇ ਬੀਰੋ ਵਾਲੇ ਪਿੰਡ ਤੋਂ ਮੈਂਸ ਦੀਆਂ ਧਾਰਾਂ ਮਾਰ ਕੇ ਦੇਖਦਾ ਹੈਗਾ ਵੀ ਲੈ ਕਿਵੇਂ ਦੁੱਧ ਹੋਵੇ। ਕੀ ਹਾਲ ਹੈ ਜੀ? ਠੀਕ ਹੈ ਜੀ।
ਸੱਤੀ ਵੀ ਦੇਖਦਾ ਚੈੱਕ ਕਰਕੇ, ਧਾਰਾਂ ਮਾਰਦੀਆਂ ਤੇ ਬੱਚਾ ਲਾ ਕੇ ਦੇਖਿਆ ਇਹਨੇ।
ਇਹ ਮਰ ਜਾਓ ਧਾਰਾਂ ਨਿਕਲੇ ਬੈਠੀ ਜਾਓ।
ਅੱਛਾ ਜੀ। ਵੀਰਾਂ ਦਾ ਕੋਈ ਮਰਜ਼ੀ ਕਹਿੰਦਾ ਜਵਾਕ ਚੋਈ ਜਾਣ ਭਲਾਂ ਦੀ ਕਹਿੰਦਾ।
ਐ ਤਾਂ ਹੈ ਨਹੀਂ।
ਹੈਂ?
ਐ ਤਾਂ ਹੈ ਨਹੀਂ, ਘਰ ਤਾਂ ਬਣਾ ਜਾਵੇ, ਐ ਨਹੀਂ ਵੀ ਕੋਈ ਪੈਸੇ। ਹਾਂ, ਨਹੀਂ ਹੈ ਹੀ ਸਾਰੀ ਚੰਗੀ ਹੈ। ਦੱਸ ਕੇ ਤਾਂ ਹਟਿਆ, ਸਾਰੀ ਚੰਗੀ ਹੈ। ਚੱਲ ਵੀ ਅਸੀਂ ਮੈਨੂੰ ਆਈ ਆ ਸਕੀ।
ਤੇ ਜੇ ਸਾਥੋਂ ਉੱਪਰ ਗਿਆ ਤਾਂ ਦੱਸ।
ਫੇਰ ਤਾਂ ਤੂੰ ਆ ਕਿਉਂ ਬਾਈ?
ਐ ਵੀ ਦੇਖ, ਸਾਥੋਂ ਉੱਤੇ ਗਿਆ ਤਾਂ ਦੱਸ।
ਇਹ ਚੌੜ ਚ ਪੈ ਗਏ ਭਾਈ ਇਹ ਵੀਰ।
ਚੱਲ ਦੇਣ ਮੈਂ।
ਇਹ ਗੱਲਬਾਤ ਸੌਦੇ ਦੀ ਕਰਦੇ ਆ, ਪਤਾ ਨਹੀਂ ਕੀ ਇਹਨਾਂ ਨੇ ਉਲਝਾ ਲਈ ਤਾਣੀ।
ਉਹਨੇ ਦੇ
ਰੌਕੀਆਂ ਦਾ ਕਹਿੰਦਾ ਆਏ ਆ ਗੱਲਬਾਤ, ਉਹ ਵੀਰਾਂ ਦਾ ਆਏ ਆ।
ਕੀ ਉਹ ਮਪਾਂ ਨਾਲ ਹੋਰ ਜਿਵੇਂ ਹੁਣ ਸਾਸ ਉੱਥੇ ਹੁੰਦੀ ਕੋਈ ਨਹੀਂ ਦਿੰਦੇ ਹੁੰਦੇ ਸੀ ਅਸੀਂ, ਫਿਰ ਮੁੜ ਕੇ ਲਿਆਉਂਦੇ। ਸਰਸੇ ਹੁੰਦੀ ਫਿਰ ਨਹੀਂ ਲਿਆਏ, ਫਿਰ ਨਹੀਂ ਦਿੰਦੇ ਸੀ ਇੱਥੇ। ਮੈਨੂੰ ਪਤਾ ਸੀ ਤਾਂ ਰੱਖਿਆ ਸੀ ਮੁੰਡੇ ਨੇ, ਮਗਾ ਇੱਥੇ ਦੇ ਕੇ ਆਉਂਦੇ ਆ।
ਮੈਂ ਸੋਹਣੀ ਹੈ ਖਰ ਸਿੰਘਾਂ ਦੀ ਵੀ, ਸਿੰਘ ਕਰ ਕੱਟੇ ਹੋਏ ਨੇ ਮਾੜੇ ਜਿਹੇ, ਸੋਹਣੀ ਲੱਗੂ ਘਰੇ ਬੰਨੀ ਇਹ।
ਮੱਝਾਂ 'ਚ ਹੀ ਬਚੀ ਜਾਂਦਾ, ਪੈਸੇ ਨਹੀਂ ਫੜਦਾ ਉਹਨਾਂ ਤੋਂ।
ਤਾਂ ਹੀ ਤਾਂ ਮੈਂ ਫਿਰ ਐਸੇ ਐਸੇ ਕਰਕੇ ਮੈਨੂੰ ਆਖਿਆ, ਮੈਂ ਕਿਹਾ ਚਲੋ ਮੈਂ ਇੱਥੇ ਆਪਾਂ ਗੇੜਾ ਕੱਟੇ ਆਉਂਦੇ ਆ।
5 ਰੁਪਏ ਵਿਆਜ ਧਰ ਲੈਂਦੇ। ਹੈਲੋ।
ਹਾਂ, ਕੱਟੀ ਹੈ ਤੜਕੇ 7:30 ਵਜੇ ਸੂਈ ਹੈ।
ਸੱਤੀ ਭਾਈ ਧਾਰਾਂ ਮਾਰ ਕੇ ਦੇਖਦਾ ਥੱਲੇ।
ਕੋਈ ਚੀਜ਼ ਝੂਠ ਤਾਂ ਨਹੀਂ, ਫਿਰ ਤਾਂ ਐਂ ਗੱਲ ਸੁਣ ਲਾ। ਜਿਹੜੀ ਚੀਜ਼ ਉਹ ਨਹੀਂ ਕਰਦੇ ਤੇਰਾ ਨਾ ਕਿ ਜਿਵੇਂ ਕਚਲ ਮਚਲ।
ਤਾਂ ਪਰੇ ਚੱਲ ਆਇਆ ਵੀ ਪਿਛਲੇ
ਆ ਬੱਚਾ ਕਿਵੇਂ ਚੌੜ ਪੈ ਰਿਹਾ ਹੈਗਾ, ਥੱਲੇ ਆ ਗਿਆ ਆਪਣੇ ਆਪ।
ਤੇਰੇ ਵਿਹੜੇ ਦੇ ਕਰਕੇ ਆਖਿਆ ਸੀ।
ਤੇ ਮੈਂ ਆਖਿਆ ਚੱਲ ਤੂੰ ਫਿਰ ਪੁੱਠ ਪੁੱਠਾ, ਮੈਂ ਕਿਹਾ ਆਹ ਦੂਜੀ ਦਾ ਉਹ ਉਹਦੇ 92 ਲੱਗ ਗਿਆ ਸੀ ਉਹਦਾ, ਉਹ ਵੀ ਤਾਂ ਪਰਸੋਂ ਉਹ ਵੀ ਲਈ ਗਿਆ ਉਹ ਰਜਿੰਦਰ ਲਈ ਆਇਆ 85 ਦੀ, ਉਹ ਵੀ ਤਾਂ ਲੈ ਉਹ ਦੇਣੇ ਉਹਦੇ 92 ਵੀ ਲੱਗ ਗਿਆ ਸੀ ਉਹਦਾ। ਲੈ ਪਾਣੀ ਲੈ ਲੈ।
ਠੰਡਾ ਜਿਹਾ ਪਾਣੀ ਦਾ। ਅਸੀਂ ਉੱਤਰਾਖੰਡ 'ਚ ਰਹਿੰਦੇ ਹਾਂ।
ਵੀਰ ਇਹਨੂੰ ਤੋਰ ਕੇ ਦਿਖਾਉਂਦਾ ਹੁਣ, ਇਹ ਚਾਲ ਦੇਖਦੇ ਆ।
ਮਾਰਦੇ ਕੋਈ ਕਮੈਂਟ।
ਹੂੰ।
ਜਾ ਬਾਈ,
ਵੀਰੇ ਖੜੀ। ਹਾਂਜੀ ਦੋਸਤੋ, ਆ ਵੀਰ ਆਪਣੇ, ਆਹ ਵੀਰ ਜੱਗਾ ਪਿੰਡ ਰੁੱਗੂਆਣੇ ਤੋਂ, ਇਹ ਵੀਰ ਨੇ ਮੈਂਸ ਵੇਚੀ ਹੈ ਤੇ ਆਪਣੇ ਸੱਤੀ ਵੀਰ ਪਿੰਡ ਛੋਟਾ ਬੀਰੂ ਵਾਲਾ ਵੱਡਾ ਗੁੜਾ, ਇਸ ਵੀਰ ਨੇ ਖਰੀਦੀ ਹੈ ਮੈਂਸ। ਇਹਨੂੰ ਵਧਾਈਆਂ। ਤੜਕੇ ਤੜਕੇ ਦਾ ਟਾਈਮ ਆ, ਪਹਿਲਾ ਸੌਦਾ ਤੇ ਇਹਨੂੰ ਵਧਾਈਆਂ। ਤੇ ਗਿਫਟ ਦੇ ਵਿੱਚ ਦੋਨਾਂ ਨੂੰ ਇੱਕ ਇੱਕ 5 ਲੀਟਰ ਦੀਆਂ ਕੇਨੀਆਂ ਜਾਂ ਢੋਲੀਆਂ ਦਿੱਤੀਆਂ ਗਈਆਂ। ਤਾਂ ਪ੍ਰਮਾਤਮਾ ਇਹਨਾਂ ਨੂੰ ਵਾਧਾ ਕਰੇ, ਵਧਾਈਆਂ ਜੀ। ਪਹਿਲੇ ਸੌਦੇ ਤੋਂ ਬਾਅਦ ਭਾਈ ਅੱਜ ਮੌਸਮ ਵੀ ਬਹੁਤ ਸੋਹਣਾ ਹੈਗਾ, ਠੰਡਾ ਜਿਹਾ ਹੈ ਤੇ ਚੰਗੀ ਗੱਲਬਾਤ ਹੈ, ਛਾਂ ਹੋ ਗਈ ਅੱਜ ਤਾਂ ਮੂਡ ਵਧੀਆ ਬਣਿਆ ਰਹੂਗਾ, ਨਹੀਂ ਗਰਮੀ 'ਚ ਹੋਰ ਹੀ ਝਿਲਮੰਤਾ ਰੇ ਦਿਸੀ ਜਾਂਦੇ ਆ ਖੈਰ ਸਾਰਿਆਂ ਨੂੰ। ਤਾਂ ਇੱਕ ਮੈਂਸ ਹੋਰ ਆ ਗਈ ਆ, ਬਹੁਤ ਸੋਹਣੀ ਹੈ ਮੈਂਸ, ਦਿਖਾਉਣੇ ਆ ਤੁਹਾਨੂੰ ਤੇ ਸੌਦੇ ਹੁੰਦੇ ਆ ਕਿਵੇਂ। ਆ ਜਾਂਦਾ ਵੀਰ ਉਹ ਢੋਲੀ ਲਈ ਤੇ ਦਿਖਾਉਣੇ ਆ ਤੁਹਾਨੂੰ ਮਾਹੌਲ ਚਾਲ। ਸੌਦੇ ਬਹੁਤ ਸੋਹਣੇ ਹੋਈ ਜਾਂਦੇ ਆ। ਅੱਜ ਰੌਣਕ ਕਾਫੀ ਲੱਗੀ ਹੋਈ ਹੈ, ਨਵੇਂ ਬੰਦੇ ਆਏ ਨੇ ਸਾਰੇ। ਪਿੰਡ ਝੋਰੜ ਰੋਹੀ ਪੰਜਵਾਂ ਪਸ਼ੂ ਮੇਲਾ, ਚੰਗੀ ਗੱਲਬਾਤ ਹੈਗੀ ਭਾ। ਅੱਜ ਆ ਤੰਬੂ ਚ ਬੰਬੂ।
ਆ ਝੋਟੀ ਕਰੋ ਚੈੱਕ ਤੇ ਕਿੰਨੀ ਸੋਹਣੀ ਝੋਟੀ ਹੈਗੀ। ਤੇ ਬਾਈ ਦਾ ਐਡਰੈਸ ਵਗੈਰਾ ਸਾਰਾ ਕੁਝ ਪੁੱਛਦੇ ਆ ਆਪਾਂ ਝੋਟੀ ਬਾਰੇ, ਨਾਲੇ ਤਾਂ ਪੁੱਛਦੇ ਆਂਗੇ ਤੇ ਪੂਰੀ ਘੈਂਟ ਝੋਟੀ ਹੈਗੀ।
ਕਿਆ ਬਾਤ ਹੈ, ਸੋਹਣੀ ਹੈ ਨਾ। ਕਿਹੜਾ ਪਿੰਡ ਆ ਵੀਰੇ ਤੁਹਾਡਾ?
ਪੰਜੂਆਣਾ ਜੀ।
ਪੰਜੂਆਣਾ ਹੈਗਾ।
ਹਾਂਜੀ।
ਕਿੰਨੇ ਸੂਏ ਹੈ?
ਪਹਿਲਣ ਹੈ ਜੀ।
ਪਹਿਲਾਂ ਝੋਟੀ ਹੈਗੀ?
ਚਾਰ ਦੰਦ ਹੈ ਜੀ।
ਚਾਰ ਦੰਦ ਹੈ। ਤੇ ਦੁੱਧ ਕਿੰਨੇ ਲੀਟਰ ਦਿੰਦੀ ਹੁਣ ਇਹ?
ਦੁੱਧ 10 ਲੀਟਰ ਹੈ ਜੀ ਹੁਣ।
10 ਲੀਟਰ।
ਹਾਂਜੀ।
ਮਗਰ ਕੀ ਹੈ?
ਮਗਰ ਕੱਟੀ ਹੈ ਜੀ।
ਕੱਟੀ ਹੈਗੀ, ਟੀਕੇ ਦੀ ਹੈ?
ਹਾਂ, ਠੀਕ ਹੈ ਜੀ।
ਅੱਛਾ, ਤੇ ਕਿਹੜੀ ਨਸਲ ਆ ਮੈਂਸ ਤੇਰੀ?
ਇਹ ਮੁਰਾ ਹੈ ਜੀ।
ਮੂਰਲਾ?
ਹਾਂ।
ਮੁਰਲਾ।
ਹਾਂ।
ਅੱਛਾ, ਮੈਂ ਕਿਹਾ ਮੋਹਰਾ ਕਿਤੇ।
ਮੁਰਾ ਕਹਿ ਦਿੰਦੇ ਆ, ਮੁਰਾ।
ਨਾ ਅਮਰ।
ਹਾਂ, ਮੋਹਰਾ ਹੀ ਕਹਿੰਦੇ ਆ।
ਹਾਂ।
ਹਾਂ।
ਅੱਛਾ ਅੱਛਾ, ਤੇ ਤੁਹਾਡਾ ਨਾ ਕੰਟੈਕਟ ਬੋਲ ਦਿਓ ਵੀਰੇ।
ਚਲੋ।
99967 66518।
ਹਾਂਜੀ, ਠੀਕ ਹੈ ਵੀਰੇ।
ਤੇ ਬਾਕੀ ਕੋਈ ਗੱਲ ਨਹੀਂ ਵੀਰੇ, ਢਿੱਲ ਨਾ ਛੱਡੀ, ਅੱਜ ਮੱਝ ਤੇਰੀ ਵਿਕ ਕੇ ਜਾਊ, ਠੀਕ ਆ।
ਹਾਂਜੀ, ਹਾਂ, ਕਿਸੇ ਵੀਰ ਨੇ ਭਾਈ ਇਹਨਾਂ ਕੰਟੈਕਟ ਕਰਨਾ ਹੋਇਆ ਜੇ ਇੱਥੇ ਵਿਕੀ ਦਾ ਨਹੀਂ, ਇਹਨਾਂ ਕੰਟੈਕਟ ਕਰ ਲਿਓ। ਤੇ ਵੀਰ ਦੀ ਮੈਂਸ ਬਹੁਤ ਸੋਹਣੀ ਹੈ ਯਾਰ, ਛੱਡਣ ਵਾਲੀ ਹੈ ਨਹੀਂ ਇਹ ਝੋਟੀ। ਘਰੇ ਖੜੀ ਵੀ ਸੋਹਣੀ ਲੱਗੂਗੀ, ਹੈ ਨਾ?
ਘਰੇ ਖੜੀ ਤਾਂ ਸੋਹਣੀ ਲੱਗੂ, ਰੁਪਈਏ ਲੱਗਣਗੇ।
ਹਾਂ, ਤੇ ਮੈਂ ਇਹਦੀ ਦੇਖਦੇ ਹਾਂ, ਕਰਦੇ ਹਾਂ ਗੱਲਬਾਤ, ਕੀ ਸੌਦਾ ਹੁੰਦਾ ਹੈ। ਮੈਂ ਝਾਕਦੀ, ਕਹਿੰਦੀ ਮੈਂ ਵਿਕੂੰਗੀ ਵਿਕੂੰਗੀ। ਬੱਚਾ ਲਾ ਕੇ ਦੇਖਿਆ ਉਧਰ। ਹਾਂ ਵੀ ਧਾਰ ਤਾਂ ਇਹਦਾ ਨਾਂ ਵੀ ਧਾਰ ਹੈ ਤੇ ਧਾਰ ਮਾਰਦਾ ਹੈ ਧਾਰ। ਨਾਸਾਂ ਤੇ ਮਾਰ, ਨਾਸਾਂ ਤੇ।
ਆ ਭੁੱਖੀ ਹੋ ਗਈ, ਚੁੰਗਾ ਹੀ ਭਈਆ ਚੁੰਗਾ।
ਓਏ ਰੋਕੀ, ਓਏ
ਰੋਕੀ ਆ, ਤੇਰੀ ਡਿਮਾਂਡ ਵਧੀਆ ਹੁੰਦੀ ਆ।
ਰੋਕੀ, ਕੋਈ ਗੱਲ ਨਾ ਇਹਨਾਂ ਦੀ ਟੋਕੀ ਤੇ ਲਾ ਕੇ ਦੇਖ ਬੱਚਾ ਤੇ ਕੰਮ ਹੈ ਤਾਰ ਕੋਲੇ ਆਏ ਕੱਚਾ। ਚੱਲ
ਅਰੇ ਇੱਧਰ ਕਰਾ ਖੜੋ। ਕਰੀ ਜਾਂਦੇ ਪਾਸੇ।
ਰੋਕੀ ਨੇ ਦੇਖਿਆ ਭਾਈ, ਹੋ ਗਈ।
ਹੂੰ।
ਬੋਲ, ਇਹਨੂੰ ਪੁੱਛ ਸਰ ਨੂੰ, ਸੇਠ ਨੂੰ ਪੁੱਛ ਤੂੰ। ਇਹ ਤਾਂ ਮੂੰਹ ਉਧਰ ਕਰ, ਵੀਡੀਓ ਤਾਂ ਬਣਾ ਲੈਣੇ ਜਵਾਕ ਨੂੰ। ਮਗਰੋਂ ਬਣਾਈ ਚੱਲਾਂ ਏ। ਸਰ ਤੋਂ ਐ।
ਆ ਲੈ ਵੀ ਰੋਕੀ ਨੇ ਧਾਰਾਂ ਮਾਰੀਆਂ ਹੈਗੀਆਂ, ਦੇਖਦਾ ਹੈਗਾ ਗੱਭਰੂ ਕਹੇ ਜੀ ਧਾਰ ਹੈ ਇਹਦੀ। ਆ ਨਾ ਖੰਡ ਨਾ, ਇਹ ਨੀ ਮਾਂ।
ਲੱਭਣ ਤੋਂ ਡਰਦਾ। ਹੋਰ ਮੈਂ ਨਹੀਂ ਮਾਰੀ ਨਾ, ਮੈਂ ਖੁਦ ਕਟਾੜੀਆਂ ਹੋਈਆਂ ਨੇ।
ਸਹੀ ਗੱਲ ਹੈ। ਖੁਰਚ ਵੱਜ ਗਈ, ਕਹਿੰਦਾ ਕੁੱਤ ਕਤਾੜੀ ਹੁੰਦੀ ਹੈ ਮੈਂ ਇਹਦੇ।
ਤੂੰ ਬਾਅਦ ਨਹੀਂ ਮੈਂ ਤੈਨੂੰ ਉਹ ਥੋੜੀ ਕਰਦਾ ਪਰ ਵੀਡੀਓ ਨਹੀਂ ਹੋਵੇ।
ਚੱਲ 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 ਚੱਲ। ਠੀਕ ਹੈ। ਖਰ ਤੋਰ ਮੈਂ ਦੀ ਪੂਛ ਲੌਂਕਦੀ ਹੈ, ਥੱਲੇ ਟੱਚ ਹੁੰਦੀ ਹੈਗੀ। ਇਹ ਵੀ ਖਾਸੀਅਤ ਹੁੰਦੀ ਹੈ ਪੂਛ ਦੀ ਵੀ, ਕਿਹੜੀ ਮੈਂਸ ਦੀ ਪੂਛ ਥੱਲੇ ਲੱਗੇ ਉਹ ਗੱਲਬਾਤ ਹੋਰ ਹੁੰਦੀ ਹੈਗੀ ਕੋਈ।
ਕਿਵੇਂ ਡਨ? ਓਕੇ ਆ।
ਸੌਦਾ ਡਨ ਹੈ, ਪਾਸ ਹੈ ਕਹਿੰਦਾ ਭਾਈ। ਹਾਂਜੀ ਦੋਸਤੋ, ਆਪਣੇ ਵੀਰ ਇੱਧਰ ਰੋੜੀ ਤੋਂ ਸੇਠ ਨੇ, ਇਹਨਾਂ ਨੇ ਮੈਸ ਖਰੀਦੀ ਹੈ ਤੇ ਵੇਚਣ ਵਾਲੇ ਕੁਲਦੀਪ ਸਿੰਘ ਮਾਸਟਰ, ਪਿੰਡ ਭਾਦੜਾ। ਭਾਈ ਆਪਣੇ ਲੈਣ ਵਾਲੇ ਬੰਦੇ ਨੂੰ ਤੇ ਵੇਚਣ ਨੂੰ ਵਧਾਈਆਂ ਤੇ ਇੱਕ ਇੱਕ ਕੇਨੀ ਗਿਫਟ ਕਿਹੜੀ ਕੀ ਹਰ ਮੇਲੇ ਤੇ ਦਿੰਨੇ ਆ। ਮੇਲਾ ਇਹ ਪੰਜਵਾਂ, ਪਿੰਡ ਝੋਰੜ ਰੋਹੀ ਪਸ਼ੂ ਮੇਲਾ, ਤੇ ਵੀਰਾਂ ਨੂੰ ਵਧਾਈਆਂ। ਸੌਦੇ ਲਗਾਤਾਰ ਹੁੰਦੇ ਐ ਤੇ ਚੰਗੀ ਗੱਲ ਹੈ। ਠੀਕ ਹੈ ਜੀ।
ਦੀਪ ਸ਼ਾਹਰੁਖ ਖਾਨ ਨੌਰ ਬਹਾਦਰ।
ਸ਼ਾਹਰੁਖ ਖਾਨ ਯਾਰ ਨਹੀਂ ਮਾੜਾ ਇੱਕ ਭਈਆ ਸ਼ਾਹਰੁਖ ਖਾਨ
ਲਓ ਜੀ, ਇਹ ਆਪਣੀ ਪਿੰਡ ਦੀ ਮੱਝ ਵਿਕ ਗਈ ਤੇ ਜਿਹੜੇ ਬਾਈ ਦੀਪ ਦੀ ਸੀਗੀ ਤੇ ਵੇਚਣ ਲੈਣ ਵਾਲਾ ਵੀਰ ਨੌਰ ਬਹਾਦਰੇ ਤੋਂ ਸ਼ਾਹਰੁਖ ਖਾਨ ਆਇਆ ਸੀ ਬਾਈ ਆਪਣੀ, ਜਿਹੜਾ ਕਿ ਬਾਲੀਵੁੱਡ ਐਕਟਰ ਹੈਗਾ।
ਹੀਰੋ।
ਤੇ ਉਹ ਮੱਝ ਨੇ ਬਾਈ ਨੇ ਮੱਝ ਖਰੀਦ ਲਈ ਤੇ ਬਾਈ ਨੂੰ ਬਹੁਤ ਬਹੁਤ ਵਧਾਈਆਂ। ਤੇ ਗਿਫਟ ਦੇ ਵਿੱਚ ਦਿੱਤੀ ਗਈ ਇੱਕ ਢੋਲੀ ਹਨਾ, ਇੱਕ ਇੱਕ ਲੈਣ ਵਾਲੇ ਨੂੰ ਤੇ ਖਰੀਦ ਵੇਚਣ ਵਾਲੇ ਨੂੰ ਤੇ ਇੱਕ ਢੋਲੀ ਦਿੱਤੀ ਗਈ। ਤੇ ਬਹੁਤ ਬਹੁਤ ਵਧਾਈਆਂ ਬਾਈ ਜੀ ਤੁਹਾਨੂੰ ਤੇ ਰੱਬ ਤਰੱਕੀ ਬਖਸ਼ੇ ਤੁਹਾਨੂੰ।
ਸੱਤੀ ਨੇ ਵੀਰ ਨੇ ਇੱਕ ਨੇ ਹੋਰ ਮੈਸ ਲਈ, ਇਹਨੂੰ ਵਧਾਈਆਂ। ਤੇ ਲਿਆਰਾ ਲਾਲ ਉਹ ਉੱਥੋਂ ਲੈ ਕੇ ਪਾਇਓ, ਕਿੱਕਰਾਂ 'ਚ ਵੇਚੀ ਜਾਂਦੇ ਹੈਗੇ। ਉਹ ਬੈਠੇ ਉੱਥੇ ਫੀਟਰ ਵਾਲੇ ਤੇ ਉਹਨਾਂ ਨੇ ਕੁਲਦੀਪ ਮਾਨਕ ਲਾ ਰੱਖਿਆ ਤੜਕੇ ਦਾ ਪੱਟੀਆਂ ਨੇ ਫੁੱਲ ਆਵਾਜ਼ ਤੇ ਰੌਣਕ ਕਾਫੀ ਲੱਗੀ ਹੈ। ਆ ਜਾਓ ਤੁਹਾਡੀ ਪਰਚੀ ਕਟਾ ਕੇ ਭਾਈ ਤੇ ਦੇਗੇ ਤੁਹਾਨੂੰ ਕੇਨੀਆਂ। ਫੇਰ ਹੀ ਪਾਇਓ ਰੱਸਾ।
ਚਲੋ ਵੀਰ ਜਵਾਕ।
ਨਿੱਕੇ ਨਿੱਕੇ ਆਪਦੇ ਹਾਨ ਦੀਆਂ ਕੱਟੀਆਂ ਲਿਆਏ ਆ ਭਾਈ ਤੇ ਪੱਟੂ ਚੌੜੀ ਪੈ ਗਈ ਸੀ ਇਹਨਾਂ ਨਾਲ ਤੇ ਭੱਜ ਲਈਆਂ ਸੀ। ਸੋਹਣੀਆਂ ਉਹ ਕੱਟੀਆਂ ਆਈਆਂ ਨਾ। ਓਏ ਹੌਲੀ ਹੌਲੀ ਹੌਲੀ, ਕਿੱਧਰ ਗਿਆ ਸ਼ਾਹਰੁਖ ਖਾਨ?
ਉਹ ਵੜਨ ਵਾਲੇ ਆ ਇਹ।
ਵੱਢਣ ਵਾਲੇ ਕਾਹਨੂੰ ਮੈਂ ਯਾਰ।
ਨਾ ਕੇ ਸਾਡੇ ਘਰੇ ਚੱਲੋ, ਮਤਲਬ ਬੁੱਢੇ ਬਣਦੇ ਆ।
ਆ ਸੋਹਣੀਆਂ ਕੱਟੀਆਂ ਓਏ,
ਹੈ ਤੂੰ ਹੀ ਹੈ ਕਿ
ਕੱਟੀਆਂ ਘੈਂਟ ਆ ਖਰਾ, ਰੰਗ ਰੁੰਗ ਕਰਕੇ ਲਿਆਏ ਆ ਪੱਟੂ ਨਾ ਸਿੰਘਾਂ ਦੇ ਓਏ। ਤਿੰਨ ਕੱਟੀਆਂ ਲਿਆਏ ਆ ਇਹ।
ਕੀ ਮੁੱਲ ਕਰਦੇ ਆ ਬਾਈ ਇਹ?
ਬਹੁਤ ਸੀ ਡਿਮਾਂਡ ਉਹਨਾਂ ਦੀ ਵੀਰਾਂ ਦੀ।
ਓਏ ਪਾਣੀ ਪਿਆ ਲਓ ਠੰਡਾ ਕੱਸੀ ਦਾ।
ਕੀ ਮੁੱਲ ਬਈ ਕੱਟੀ ਦਾ? ਤਿੰਨਾਂ ਦਾ ਦੱਸ ਯਾਰ, ਤਿੰਨਾਂ ਦਾ।
ਇਹ
ਦੱਸ ਤਿੰਨਾਂ ਦਾ।
ਆ ਤਿੰਨੇ ਕੱਟੀਆਂ ਨੂੰ ਪਿਆਉਂਦੇ ਆ ਪਾਣੀ।
ਤਿੰਨਾਂ ਦਾ ਦੱਸ, ਤਿੰਨਾਂ ਦਾ। ਉਹ ਦੋ ਦਾ 80,000।
ਹਾਂ, ਸੱਤੀ ਨੂੰ ਬੁਲਾਓ। ਆ ਜਾ ਆ ਜਾ ਆ ਜਾ ਆ ਜਾ। ਇਹ ਕੱਟੀ ਦਾ 40, ਉਹਨਾਂ ਦਾ 80 ਮੰਗਦਾ ਦੋਨਾਂ ਦਾ। ਫਿਰ 40 40 ਹੋ ਗਿਆ ਸਾਰੀਆਂ ਦਾ। ਪਾਣੀ ਪਿਆ ਭਾਈ ਇਹਨਾਂ ਨੂੰ ਠੰਡਾ। ਪਾਣੀ ਪੀਂਦੀ ਆ ਓਏ ਖਰ। ਕੱਸੀ ਦਾ ਠੰਡਾ ਪਾਣੀ ਆ ਭਾਈ। ਪੀ ਲਓ ਪੀ ਲਓ ਪੀ ਲਓ ਕੁੜੇ। ਗਰਮ ਹੁੰਦਾ ਕਿੱਥੇ ਹੋ ਰਿਹਾ।
ਲਓ ਜੀ ਬਾਈ, ਝੋਟੀ ਚੈੱਕ ਕਰਦਾ ਹੋਇਆ। ਲਓ ਬਈ, ਕੱਟੀ ਲਾ ਕੇ ਦੇਤਾ ਬਾਈ, ਧਾਰ ਮਾਰ ਕੇ ਦੇਖੂਗਾ ਵੀ ਚੈਕਿੰਗ ਕਰਦੇ ਧਾਰ ਦੀ ਹਨਾ।
ਹਾਂ, ਚੈਕਿੰਗ।
ਵੀ ਦੁੱਧ ਕਿਵੇਂ ਕੁਛ ਆਉਂਦਾ
ਕੀ ਕੁਛ ਹੈ।
ਕਿਹਦੀ ਮੈਸ ਤੇਰੀ ਹੈ?
ਆਪਣੀ ਹੈ।
ਤੇਰੀ ਹੈ ਮੈਸ ਇਹ? ਕਿਹੜਾ ਪਿੰਡ ਆ ਤੇਰਾ?
ਨਾਗੋ ਪਿੰਡ ਹੈ ਜੀ।
ਨਾਗੋ ਕੇ ਤੋਂ ਹੈ?
ਮਤਲਬ ਪਿਛਲੀ ਮੰਡੀ ਵੀ ਆਏ ਹੋ ਤੁਸੀਂ ਨਾ, ਹਰ ਮੰਡੀ।
ਆਈ ਮੰਡੀ ਆਉਂਦੀ ਹੈ।
ਕਿਵੇਂ ਸੂਏ ਮੈਸ ਤੇਰੀ ਆ?
ਦੂਜੇ ਸੂਏ ਜੀ।
ਦੂਜੇ?
ਹਾਂਜੀ।
ਠੀਕ ਹੈ।
10 ਦਿਨ ਹੋ ਗਏ ਸੂਈ ਨੂੰ।
ਤੇ ਕਿੰਨਾ ਦੁੱਧ ਦਿੰਦੀ ਹੈ?
8 ਕਿਲੋ ਦੁੱਧ ਹੈ ਜੀ।
8 ਕਿਲੋ ਦੋਨੇ ਡੰਗਾਂ ਦਾ?
ਹਾਂ, ਦੋਨੋਂ ਟਾਈਮ ਪਿੱਛੇ ਕੱਟੀ।
ਕਿੱਦੇ ਸੂਈ ਹੈ ਇਹ?
ਇਹਨੂੰ 10 12 ਦਿਨਾਂ ਦੀ 15 ਦਿਨ ਲਾ ਲਓ।
10
15 ਦਾ।
ਕਿਹੜਾ ਵੀਰ ਮਾਰੀ ਜਾਂਦਾ ਸਾਰਾ? ਕਿਵੇਂ ਲੱਗੀ ਵੀਰੇ ਉਹਨੂੰ? ਠੀਕ ਹੈ।
ਚਲੋ ਕੋਈ ਨਾ, ਟੈਸਟਿੰਗ ਕਰ ਲਓ ਸਮਾਰ ਕੇ।
ਨਹੀਂ ਕਰ ਲਈ ਟੈਸਟਿੰਗ ਤਾਂ।
ਕਰ ਲਈ।
ਤੁਹਾਡਾ ਪਿੰਡ ਕਿਹੜਾ ਵੀਰੇ? ਦੋਨਾਂ ਦੇ ਵਾਲੀ ਗਾਂ ਹੈ?
ਮੇਰਾ ਨਾਗੋ ਪਿੰਡ।
ਤੇਰਾ ਨਾਗੋ?
ਗਵਾਂਢੀ ਪਿੰਡ ਦੇ।
ਨਾਗੋ ਦੇ ਵਾਲੀ ਗਾਂ ਦੇ। ਬੰਦੇ ਵੀ ਇੱਕੋ ਜਿਹੇ ਲੱਗਦੇ ਆ ਮੈਨੂੰ ਇਹ।
ਵੀ ਖੁਸ਼ੀ ਆ।
ਆਇਆ ਫਿਰ ਤੁਹਾਨੂੰ ਦਵਾ ਕੇ ਗਿਫਟ ਉੱਥੇ।
ਤੁਸੀਂ ਵੇਚੀ ਹੈ ਨਾਗੋ ਦੇ ਬੰਦੇ ਨੇ, ਅਲੀਗੰਜ ਨੇ ਲੈਤੀ ਆ। ਆ ਜਾਓ ਬਈ ਮੁੰਡੇ।
ਸੌਦੇ ਬਈ ਠੰਡ 'ਚ ਬਹੁਤ ਸੋਹਣੇ ਹੋਈ ਜਾਂਦੇ। ਅੱਜ ਮੌਸਮ ਬਹੁਤ ਘੈਂਟ ਆ ਯਾਰ। ਮੌਸਮ ਨੇ ਅੱਜ ਰੰਗ ਲਾ ਤੇ ਗੱਡੀਆਂ ਮੋਟਰਾਂ ਖਰਕਾਸੀਆਂ ਆਈਆਂ, ਰੌਣਕ ਲਾ ਰੱਖੀ ਹੈ, ਦਰਸ਼ਕ ਵੀਰ ਬਹੁਤ ਆਏ ਨੇ।
ਲੋ ਜੀ, ਇਹ ਮੱਝ ਦਾ ਵੀ ਹੋ ਗਿਆ ਸੌਦਾ ਤੇ ਬਾਈ ਵੇਚਣ ਵਾਲਾ ਹੈਗਾ ਨਾਗੋ ਤੋਂ ਤੇ ਖਰੀਦਣ ਵਾਲਾ ਬਾਈ ਹੈਗਾ ਅਲੀਕਾਂ ਪਿੰਡ ਦਾ। ਤੇ ਬਾਈਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਨਾਲ ਹੀ ਗਿਫਟ ਦੇ ਵਿੱਚ ਜਿਹੜੀ ਕਿ ਹਰ ਸੌਦੇ ਵੇਲੇ ਦਿੱਤੀ ਜਾਂਦੀ ਹੈ ਹਨਾ ਵੇਚਣ ਵਾਲੇ ਨੂੰ ਤੇ ਖਰੀਦਣ ਵਾਲੇ ਨੂੰ, ਤੇ ਗਿਫਟ ਦੇ ਵਿੱਚ ਦਿੱਤੀ ਗਈ ਢੋਲੀ ਤੇ ਬਾਈਆਂ ਨੂੰ ਬਹੁਤ ਬਹੁਤ ਵਧਾਈਆਂ ਭਰਾਵੋ, ਜੀ ਆਇਆਂ ਨੂੰ।
ਚਾਹ ਆ ਗਈ ਭਾਈ। ਆ ਲੈ ਮੁੰਡਾ ਸਕੂਟਰੀ ਤੇ ਲੱਦ ਕੇ ਗੇੜੇ ਲਾਈ ਜਾਂਦਾ ਬਾਰ-ਬਾਰ। ਕਿ ਚਾਹ ਪੀਣੀ ਆ ਓਏ?
ਨਹੀਂ, ਉਹ ਉਧਰ ਪਾ ਕੇ ਨਹੀਂ ਸੇਵਾਦਾਰ।
ਸੇਵਾਦਾਰ ਨੂੰ ਪਾਇਆ ਜਾ। ਆ ਵੀ ਆਪਣਾ ਬਲੌਗਰ ਚਾਹ ਪਾ ਕੇ ਦਿੰਦਾ, ਸੇਵਾ ਵੀ ਕਰਦਾ, ਕਈ ਵਾਰੀ ਕੰਮ ਕੁੰਮ ਵੀ ਕਰ ਲੈਂਦਾ। ਇਹ ਜਿਹਾ ਹੈ ਨਹੀਂ ਕਿ ਮੈਨੂੰ ਕਮਾਇਆ ਸਮਝਦਾ ਤੁਸੀਂ ਇਹਨੂੰ।
ਆ ਪਿੰਡ ਦੇ ਚੋਬਰਾ ਇਹ ਬੜੇ ਇਹ ਮੈਸ ਵੇਚਣਗੇ ਲੱਗਦਾ ਹੈ।
ਲਾਲਾ ਕਰਾ ਦੋ।
ਇਹਨਾਂ ਨਾਲ ਗੱਲਬਾਤ ਪਹਿਲਾਂ ਹੋਈ ਸੀ ਕਰਾ ਤੇ
ਹੈ ਰਵਿੰਦਰ ਨਾਲ ਤਾਂ ਨਹੀਂ ਹੋਈ, ਤੇਰੇ ਨਾਲ ਕਰ ਲੈਨੇ ਆ।
ਮੇਰੇ ਨਾਲ।
ਤੇਰੇ ਨਾਲ ਕਰ ਲੈਂਦੇ ਹਾਂ ਵੀ ਕੀ ਮੰਗਦਾ ਇਹਦਾ?
ਇਹਦਾ 95,000 ਰੁਪਏ ਮੰਗਦੇ।
ਅੱਛਾ ਜੀ।
4 ਮਹੀਨਿਆਂ ਦੀ ਗੱਭਣ ਹੈ।
ਚਾਰ ਦੀ ਗੱਭਣ ਹੈਗੀ।
5 ਕਿਲੋ ਦੁੱਧ ਹੈ।
ਠੀਕ ਹੈ ਜੀ।
ਮਗਰ ਕੱਟਾ।
ਹੁਣ ਇਸ ਟਾਈਮ ਦਿੰਦੀ ਆ?
ਮਗਰ।
ਹਾਂਜੀ।
ਠੀਕ ਆ, ਮਗਰ ਕੱਟਾ।
ਮੈਸ ਤਾਂ ਸੋਹਣੀ ਲੱਗਦੀ ਆ ਓਏ।
ਮੱਝ ਤਾਂ ਸੋਹਣੀ ਆ।
ਸੋਹਣੀ ਆ।
ਠੰਡੀ ਸੀਲ ਆ ਪੂਰੀ।
ਠੰਡੀ ਹੈ ਮੈਸ, ਸੋਹਣੀ ਹੈ।
ਤੇ ਬਾਕੀ ਕੋਈ ਚੱਕਰ ਨਾ ਮੰਨਣਾ।
ਕੋਈ ਨਹੀਂ ਹੋ ਜੀ।
ਚੈੱਕ ਕਰਾ ਕੇ ਲੈ 4 ਮਹੀਨੇ।
ਅੱਛਾ ਕਿ ਇਹ ਨਾ ਬਾਈ ਇਹਨਾਂ ਚੈੱਕ ਕਰਾ ਕੇ ਲੈ ਜਾਓ ਕਹਿੰਦਾ ਭਲਾ ਨਹੀਂ।
4 ਮਹੀਨੇ ਗੱਭਣ।
ਐਤਕੀ ਮੰਡੀ ਵਿਕ ਕੇ ਜਾਊਗੀ ਯਾਰ ਇਹ।
ਵਿਕੂਗੀ ਵਿਕੂਗੀ ਬਾਈ।
ਨਹੀਂ ਦਿੰਦਾ। ਐਨੀ ਬੱਟ ਹੋਏ ਤਾਂ ਤੇਰਾ ਮਾਣ ਹੀ ਰੱਖਦੇ ਆ। ਚਾਹ ਪਾਣੀ ਲੰਗਰ ਦਾ ਫੁੱਲ ਪ੍ਰਬੰਧ ਆ।
ਹਾਂ, ਰੋਟੀ ਖਵਾਓ ਇਹਨੂੰ ਵੀਰ ਨੂੰ। ਭੁੱਖਾ ਤਾਂ ਨਹੀਂ ਕਿਤੇ?
ਖੜ ਜਾ ਮਰ ਜਾ, ਖੜ ਜਾ, ਮੈਂ ਛੱਡ।
ਆ ਵੀਰ ਦੀ ਬਾਈ ਮੈਸ ਦੇ ਸੱਤੀ ਧਾਰਾ ਮਾਰ ਕੇ ਦੇਖਦਾ। ਆ ਵੀਰ ਦੀ ਮੈਸ ਇਹ ਕਿਣ ਮਿਣ ਜੇ ਕਰਦਾ ਸੀ, ਕਰ ਲੱਗ ਜਾਂਦਾ ਕਿ ਕੀ ਆ, ਭੁੱਖਾ ਨਾ ਹੋਵੇ ਖਰੇ ਵੀ। ਉਹ ਤਾਂ ਪ੍ਰਸ਼ਾਦੇ ਛਕਾਵਾਂਗੇ ਇਹਨੂੰ। ਪਾਣੀ ਲਿਆਓ ਵੀ ਨਹੀਂ, ਗਲਾਸ ਭਰ ਲਿਓ ਇੱਥੋਂ।
ਗਲਾਸ ਭਰ ਲੈ ਚੋਂ ਡਿੱਗੀ ਚੋਂ ਤੜਕੇ ਖਾਦੀ ਹੋਵੇ।
ਕਿਨੇ? ਮੈਂ ਆਪ ਹੀ ਭੁੱਖਾ ਹੈਗਾ, ਇਹਨੂੰ ਕਿੱਥੋਂ ਖਵਾ ਦੂੰ? ਆ ਲੰਗਰ ਲੱਗਾ ਇੱਥੇ ਵਾਧੂ, ਕਿੰਨੇ ਮਰਜ਼ੀ ਛਕੋ।
ਚਮਚੇ ਖਾਦੇ ਹੁਣ।
ਫੜਾ ਫੜਾ।
ਲੈ ਸੱਤੀ।
ਖੜ ਜਾ, ਦੇਖਦਾ ਕਿਰਾਂ।
ਫੜੀ ਨਾ ਮੈਂ ਕਿਹਾ ਕੱਟੀਆਂ ਦਾ ਕੱਟੀਆਂ। ਬਸ ਕਰ ਜਾਣਾ, ਦੁੱਧ ਨਹੀਂ ਪੀ ਜਾਂਦੇ। ਦੂਰੋਂ ਬਹੁਤ ਹੈ ਇਹ ਤਾਂ ਹੀ ਵਿਹਲੇ ਕਰਦੇ।
ਵਾਰੀ ਕਿਹੜਾ ਬੈ ਲੈਣ ਲੱਗ ਜਾਣਗੇ ਓਏ? ਇਹਦਾ ਮੂੰਹ ਮਿੱਠਾ, ਵਾਰੀ ਕਿਹੜਾ ਬੈ ਲੈਣ ਲੱਗ ਜਾਣਗੇ? ਮੂੰਹ ਮਿੱਠਾ ਹੀ ਹੈ, ਮੂੰਹ ਮਿੱਠਾ ਹੀ ਹੈ। ਗੱਲ ਤੇਰੀ ਵੀ 16 ਨੇ, ਮੈਂ ਨਹੀਂ ਲੈਂਦਾ ਵੱਡੀ।
ਉਹ ਤੂੰ ਕਹਿੰਦੇ ਕਹਿ ਨੇ ਸੱਤੀ।
ਲੈਂਦਾ ਬਟਾ ਬਾਈ ਸਿੱਧੀ ਕਿਸਮ ਦਾ ਲੈਂਦਾ
ਉਸ ਨੂੰ ਪਤਾ ਯਾਰ ਬੈਠਾ ਹੋਵੇ।
ਹਾਂ,
ਉੱਥੇ ਪਤਾ ਹੀ ਲੱਗਦਾ ਕੀ ਬਾਤ ਹੋਈ।
ਨਾ ਨਾ, ਉੱਥੇ ਦਾ ਹੀ ਸੌਦਾ ਹੁੰਦਾ ਹੋਵੇ, ਚਾਰ ਬੰਦੇ ਖਰਾਬ ਕਰਨ ਦੇ ਵਿੱਚ।
ਕਿਤੇ ਘਰੇ ਪਾਸ ਕਰਨ ਲੱਗਦੇ। 3 ਲੀਟਰ ਦੁੱਧ ਦਿੰਦੀ, ਘਰੇ ਜਾ ਕੇ ਨਾ ਪਾਸ ਕਰਨ ਲੱਗੇ।
2 ਲੀਟਰ ਦਾ।
ਓਏ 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 ਓਏ।
2 ਲੀਟਰ ਤਾਂ ਹੀ ਪੀ ਗਿਆ ਉਹ ਤੜਕੇ ਦਾ।
ਸਤੀ।
ਇੱਕ ਸੌਦਾ ਹੋਇਆ ਜਾਵੇ, ਸਾਰੀ ਮੰਡੀ ਦੇ ਬੰਦਾ ਨਹੀਂ ਹੈਗਾ। ਮੰਨ ਗਿਆ। ਤੈਨੂੰ ਕੀ ਹੋ ਗਿਆ? ਬੈਠੀ।
ਮੈਂ ਤੂੰ ਬਹਿ ਜਾ, ਕੋਈ ਗੱਲ ਦੇਖ ਲੈ।
ਉਹ ਛੱਡ ਦੇ ਜੀ। ਇੱਕ ਤਾਂ ਭਾਈ ਇਹਨਾਂ ਦੀ ਪਾਸ ਹੋ ਗਈ, ਹੁਣ ਦੂਜੀ ਦੇ ਬੱਚਾ ਲਾ ਕੇ ਦੇਖਦੇ ਆ ਇਹ। ਤੇ ਇਕੱਠੀਆਂ ਹੀ ਪਰਚੀਆਂ ਕਟਾਵਾਂ ਇਹਨਾਂ ਦੀਆਂ। ਰੱਸਾ ਥੱਲੇ ਕਰ ਓਏ।
ਰੱਸਾ ਮੈਂ ਨਹੀਂ ਚੱਕ ਰੱਖਿਆ।
ਇਹ ਦੂਜੀ ਇਕੱਠੀਆਂ ਹੋਣ।
ਲੋ ਜੀ, ਦੂਜੀ ਮੱਝ ਦਾ ਵੀ ਕਰਦੇ ਟੈਸਟਿੰਗ।
ਰੋਕੀ ਦੇਖਦਾ ਦੋ ਹੱਥ ਇਹ ਨਾਲ।
ਮਾਸਟਰਪੀਸ ਆ ਗਈ।
ਮਾਸਟਰਪੀਸ ਆਏ ਆ ਸਾਰੇ, ਹੁਣ ਇੰਜੀਨੀਅਰ ਇਹ ਕੱਢਣਗੇ ਇਹਨੂੰ। ਅੱਛਾ,
ਇਹਨੂੰ ਚੱਟ ਲੈ।
ਇਹਨੂੰ ਚੱਟ ਲਾ। ਹਾਂ, ਚੱਟ ਚੱਟ, ਇਹਨੂੰ ਚੱਟ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਹਾਂਜੀ ਦੋਸਤੋ, ਇੱਕ ਆਪਣੇ ਵੀਰ ਪਿੰਡ ਮੱਲੜੀ ਤੋਂ ਵੀਰ ਨੇ ਮੈਸ ਲਈ ਹੈ ਆਪਣੇ ਦੋਸਤ ਰੋਕੀ ਤੋਂ, ਝੋਲਡਾਂ ਦਾ ਹੈ। ਤੈਨੂੰ ਬਾਈ ਬਹੁਤ ਬਹੁਤ ਵਧਾਈਆਂ। ਕਾਫੀ ਸੌਦੇ ਹੋ ਗਏ ਨੇ। ਇੱਕ 5 ਲੀਟਰ ਵਾਲੀ ਕਿੰਨੀ ਦਿੱਤੀ ਹੈ ਵੀਰ ਨੂੰ ਗਿਫਟ ਦੇ ਵਿੱਚ ਜੀ। ਹਾਂਜੀ ਦੋਸਤੋ, ਆ ਵੀਰ ਰਤਗੇ ਤੋਂ, ਇਸ ਵੀਰ ਨੇ ਮੈਸ ਵੇਚੀ ਹੈਗੀ ਪਿੰਡ ਵੀਰੂ ਵਾਲੇ ਦੋਸਤ ਨੂੰ, ਤੇ ਇਹਨੂੰ ਵਧਾਈਆਂ ਭਾਈ। ਤੇ ਦੋ ਦੋ ਕਿੰਨੀਆਂ ਦਿੱਤੀਆਂ ਨੂੰ ਹਾਂ।
ਬਾਈ ਲਾਲਾ ਲਾਲਾ। ਤੜਾ ਤੜਾ ਸੌਦੇ ਹੋਈ ਜਾਂਦੇ ਹੈਗੇ।
ਕਾਫੀ ਸੌਦੇ ਹੋ ਗਏ ਅੱਜ।
ਤੇ ਬਾਕੀ ਜੁੜੇ ਰਹੋ ਵੀਡੀਓਆਂ ਦੇ ਨਾਲ ਆਪਣੀਆਂ ਦੇ ਨਾਲ। ਬਾਈ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ ਤੇ ਜੀ ਆਇਆਂ ਨੂੰ ਬਾਈ।
ਘਰੇ ਜਾਂਦੇ ਓਏ, ਆਹ ਵੀਰ ਲੈ ਕੇ ਰੇੜੇ ਨਾਲ ਬੰਨ ਕੇ। ਹੌਲੀ ਜਾ, ਕਿਤੇ ਕੱਟੀ ਨੂੰ ਖਿੱਚ ਲਓ।
ਲਓ ਜੀ, ਪਰਮਾਤਮਾ ਦੀ ਮਿਹਰ ਨਾਲ ਇੱਕ ਸੌਦਾ ਹੋਰ ਹੋ ਗਿਆ ਤੇ ਵੇਚਣ ਵਾਲਾ ਵੀਰ ਹੈਗਾ ਨਥੇਹੇ ਤੋਂ ਤੇ ਲੈਣ ਵਾਲਾ ਵੀਰ ਹੈਗਾ ਸੂਰਤੀਏ ਤੋਂ। ਤੇ ਬਾਈ ਜੀ ਨੂੰ ਬਹੁਤ ਬਹੁਤ ਵਧਾਈਆਂ ਤੇ ਜੀ ਆਇਆਂ ਨੂੰ ਤੁਹਾਡਾ ਜੀ, ਤੇ ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ ਤੇ ਧੰਨਵਾਦ ਜੀ।
ਹਾਂਜੀ ਦੋਸਤੋ, ਜੇ ਤੁਸੀਂ ਇੱਥੋਂ ਤੱਕ ਆਹ ਸੌਦੇ ਦੇਖੇ ਆ ਨਾ, ਜੇ ਵਧੀਆ ਲੱਗੇ, ਨਵੇਂ ਭਰਾ ਜੁੜਦੇ ਆ, ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈ। ਤੇ ਇਹ ਪੰਜਵਾਂ ਮੇਲਾ ਸੀਗਾ ਭਾਈ। ਤਾਂ ਬਲੌਗ ਇੱਥੋਂ ਤੱਕ ਦੇਖਿਆ, ਸ਼ੁਕਰੀਆ। ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।